ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਦੇ ਵਿੱਚ ਕੂੜੇ ਦੇ ਢੇਰ ਦੇ ਵਿੱਚ ਇੱਕ ਨਵ ਜੰਮੀ ਬੱਚੀ ਮਿਲੀ ਹੈ। ਦੱਸੀਏ ਕਿ ਇਲਾਕਾ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰਾ ਮਾਮਲਾ ਜਿਹੜਾ ਦਰਜ ਕਰ ਲਿਆ ਹੈ। ਇਲਾਕਾ ਨਿਵਾਸੀਆਂ ਨੇ ਇਸ ਘਟਨਾ ਦੇ ਵਿੱਚ ਦੱਸਿਆ ਕਿ ਇਹ ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ ਔਰ ਇਨਸਾਨੀਅਤ ਸ਼ਰਮਸਾਰ ਕਰ ਦੇਣ ਵਾਲੀ ਹੈ। ਇਨਸਾਨੀਅਤ ਲੋਕਾਂ ਦੇ ਅੰਦਰ ਖਤਮ ਹੋ ਗਈ ਹੈ, ਜਿੱਥੇ ਮਾਪਿਆਂ ਨੇ ਆਪਣੀ ਨਵੀਂ ਜੰਮੀ ਬੱਚੀ ਔਰ ਕਿਵੇਂ ਉਸ ਦਾ ਜਿਹੜਾ ਸਰੀਰ ਜਾਂ ਉਸ ਦੀ ਲਾਸ਼ ਹੈ, ਉਸ ਨੂੰ ਕੂੜੇ ਦੇ ਵਿੱਚ ਸੁੱਟਿਆ ਹੋਇਆ ਹੈ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਪੁਲਿਸ ਨੇ ਜੋ ਹੈ ਹੁਣ ਬੇਹੱਦ ਵੱਡੀ ਕਾਰਵਾਈ ਕਰ ਦਿੱਤੀ ਹੈ ਕਿ ਕਿਵੇਂ ਕੂੜੇ ਦੇ ਢੇਰ ਦੇ ਵਿੱਚ ਇੱਕ ਨਵ ਜੰਮੀ ਬੱਚੀ ਦੀ ਲਾਸ਼ ਮਿਲੀ ਹੈ। ਇੱਕ ਛੋਟੀ ਮਾਸੂਮ ਬੱਚੀ ਜਿਸ ਦਾ ਹਾਲੇ ਜਨਮ ਹੀ ਹੋਇਆ ਸੀਗਾ, ਉਸ ਨੂੰ ਕੂੜੇ ਦੇ ਢੇਰ ਦੇ ਵਿੱਚ ਸੁੱਟਿਆ ਗਿਆ ਹੈ। ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ ਕਿ ਕੁਝ ਮਾਪਿਆਂ ਨੇ ਕੀਤਾ ਹੈ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਹੁਣ ਮੁਹੱਲਾ ਵਾਸੀਆਂ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਦੋਸ਼ੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਕੀ ਕੁਝ ਬਿਆਨ ਆਏ ਨੇ, ਉਹ ਤੁਸੀਂ ਸੁਣ ਸਕਦੇ ਹੋ।
ਤੇ ਮੇਰਾ ਪਿੰਡ ਡਾਕਟਰ, ਨਾਮ ਮੇਰਾ ਜਤਿੰਦਰ ਸਿੰਘ। ਮੈਂ ਡਾਕਟਰ ਤੋਂ ਆ ਰਿਹਾ, ਸ਼ਹਿਰ ਵੱਲ ਨੂੰ ਜਾਣ ਡਿਆ ਆ। ਬਹੁਤ ਹੀ ਘਟੀਆ ਤੇ ਬਹੁਤ ਹੀ ਬਦ ਬੰਦੇ ਨੇ ਜਿਹੜਾ ਬੋਲਿਆ ਨਹੀਂ ਜਾਣ ਡਿਆ। ਵੇਖ ਕੇ ਦੁੱਖ ਆਉਣ ਡਿਆ, ਰੋਣ ਆਉਣ ਡਿਆ ਵਾ। ਨਿਆਰਿਆ ਬੱਚਾ ਵਾ, ਸੁੱਟ ਕੇ ਚਲ ਗਏ ਨੇ, ਕੁਹਾੜੀ ਨਹਿਰ ਤੇ ਸੁੱਟਿਆ ਵਾ। ਕੀ ਕਰੋ ਦੱਸੋ, ਕੀ ਕਲਯੁੱਗ ਹੈ, ਕਿੱਦਾਂ ਆਪਾਂ ਕਿੱਥੇ ਜਾਵਾਂਗੇ, ਕੀ ਕਰਾਂਗੇ, ਕਿੱਦਾਂ ਸੰਸਾਰ ਆਪਣਾ ਕੀ, ਕਿੱਧਰ ਨੂੰ ਦੁਨੀਆ ਤੁਰ ਪਈ ਆ। ਬਹੁਤ ਧੱਕਾ ਵੀਰ ਜੀ। ਮੈਂ ਇਹ ਕਹਿੰਦਾ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ, ਪੰਜਾਬ ਪੁਲਿਸ ਅੱਗੇ ਇਹੀ ਆ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਵਾਹਿਗੁਰੂ।
ਬੱਚਾ ਕੋਈ ਕਿਹੜੀ ਕੁੜੀ ਜਾਂ ਮੁੰਡਾ ਜੀ?
ਮੁੰਡਾ ਜੀ, ਬਹੁਤ ਸੋਹਣਾ ਹੀਰੇ ਵਰਗਾ ਮੁੰਡਾ ਜੀ, ਤੰਦਰੁਸਤ ਆ, ਕੋਈ ਅੰਗ ਪੈਰ ਨਹੀਂ, ਸਭ ਕੁਝ ਸਹੀ ਆ, ਕੋਈ ਕਹਿਣ ਵਾਲੀ ਗੱਲ ਨਹੀਂ, ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਵਾ। ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਜਾਂ ਕੋਈ ਅੰਗ ਪੈਰ ਆ ਜਾਂ ਕੋਈ ਧੀਣ ਆ, ਕੁਛ ਨਹੀਂ ਹੈਗਾ। ਪੁਲਿਸ ਮੌਕੇ ਤੇ ਪਹੁੰਚ ਗਏ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਮੌਕੇ ਤੇ ਪਹੁੰਚੇ, ਉਹਨਾਂ ਨੇ ਲਾਸ਼ ਬਰਾਮਦ ਕਰ ਲਈ, ਉਹਨਾਂ ਨੇ ਕਬਜ਼ੇ ਲੈ ਲਿਆ ਬੱਚੇ ਨੂੰ। ਬਾਕੀ ਅੱਗੇ
ਨਹਿਰ ਤੇ ਘਟਨਾ ਵਾਪਰੀ, ਇਹਦੇ ਬਾਰੇ ਥੋੜ੍ਹਾ ਜਿਹਾ।
ਦੇਖੋ, ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨਵਜੰਮ ਬੱਚੇ ਦੀ ਜਿਹੜੀ ਆ ਉਹ ਮੇਰਾ ਮਤਲਬ ਨਵਜੰਮ ਬੱਚਾ ਜਿਹੜਾ ਵਾ ਉਹ ਘੁਆਲੀ ਨਹਿਰ ਤੇ ਜਿਹੜੇ ਸਾਈਡ ਤੇ ਝਾੜੀਆਂ ਵਿੱਚ ਪਿਆ ਵਾ। ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਦੇਖਿਆ ਵੀ ਬੱਚਾ ਬਿਲਕੁਲ ਨਿਊਲੀ ਬੋਰਨ ਆ, ਅੱਜ ਹੀ ਜਿੱਦਾਂ ਦਾ ਜਨਮ ਹੋਇਆ ਹੋਵੇ ਉਦਾਂ ਹੀ ਸਾਰਾ ਮੇਰਾ ਮਤਲਬ ਨਾੜੂ ਵਗੈਰਾ ਲੱਗਾ ਪਿਆ ਵਾ ਤੇ ਚੈੱਕ ਕਰਨ ਤੇ ਬੱਚਾ ਜਿਹੜਾ ਵਾ ਉਹ ਮੇਰਾ ਮਤਲਬ ਨਹੀਂ, ਉਹਦੀ ਡੈਥ ਹੋ ਚੁੱਕੀ ਹੈ। ਇਹਦੀ ਅਸੀਂ ਅਗਲੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੇਸ ਰਜਿਸਟਰ ਕਰਕੇ।
ਬੱਚਾ ਕੀ ਆ, ਮਤਲਬ ਕਿ ਕੁੜੀ ਆ ਜਾਂ
ਮੇਲ ਹੈ ਜੀ, ਲੜਕਾ ਜੀ, ਲੜਕਾ ਜੀ।